ਇਹ ਉਹੀ ਗੱਡੀ ਹੈ ਜੀ ਜਿਹਨੇ ਇਸ ਮਹੱਲੇ ਦੇ ਵਿੱਚ, ਮੈਂ ਮਹੱਲੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਔਰ ਇਸ ਮਹੱਲੇ ਦੇ ਵਿੱਚ ਪੂਰਾ ਹੜਕੰਪ ਮਚਾਇਆ ਪਿਆ। ਸਾਰਾ ਮਹੱਲਾ ਦੁਖੀ ਕੀਤਾ ਇਸ ਬੱਚੇ ਨੇ। ਤੇ ਜਦੋਂ ਜਾਂਦਾ ਹੈ, ਉੱਚੀ ਉੱਚੀ ਆਵਾਜ਼ ਦੇ ਵਿੱਚ ਹੂਟਰ ਮਾਰ ਕੇ ਜਾਂਦਾ। ਸਾਨੂੰ ਮਹੱਲੇ ਨੇ ਸਾਰੇ ਨੇ ਕੰਪਲੇਂਟ ਕੀਤੀ ਹੈ ਜੀ, ਇਸ ਬੱਚੇ ਨੂੰ ਨੱਥ ਪਾਈ ਜਾਵੇ, ਤਾਂ ਜੋ ਸਾਡੇ ਜਿਹੜੇ ਮਹੱਲੇ ਦੇ ਬੱਚੇ ਆ ਛੋਟੇ ਛੋਟੇ ਜਾਂ ਬਿਮਾਰ ਬਜ਼ੁਰਗ ਵਿਅਕਤੀ ਆ, ਉਹ ਸਾਰੇ ਦੁਖੀ ਤੇ ਪਰੇਸ਼ਾਨ ਆ। ਅੱਜ ਇਹ ਗੱਡੀ ਅਸੀਂ ਘਰ ਆ ਕੇ ਫੜ ਲਈ ਆ। ਇਹਦਾ ਜੋ ਮੋਟਰ ਵਹੀਕਲ ਐਕਟ ਤੇ ਚਲਾਨ ਬਣਦਾ, ਉਹ ਅਸੀਂ ਕਰ ਰਹੇ ਹਾਂ ਤੇ ਬਾਕੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰ ਰਹੇ ਹਾਂ ਕਿ ਪਲੀਜ਼ ਜਿਸ ਵਿਅਕਤੀ ਨੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੂਟਰ ਦਾ ਇਸਤੇਮਾਲ ਕੀਤਾ ਜਾਂ ਮੋਟਰਸਾਈਕਲ ਦਾ ਪਟਾਕਾ ਮਾਰਿਆ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪਲੀਜ਼ ਇਹ ਸਾਡੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਪੁਲਿਸ ਨੂੰ ਕੋਆਪਰੇਟ ਕਰੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ, ਇਹਨਾਂ ਦਾ ਸਮਾਨ ਜਿਹੜਾ ਤਿਆਰ ਕਰੋ ਜੀ। Thank you ਜੀ।